ਸਮਾਣਾ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜੇ ਹੋਣ ਦੇ ਕਾਰਨ ਬਦਬੂ ਫੈਲ ਰਹੀ ਹੈ। ਉੱਥੇ ਹੀ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਬਣਿਆ ਹੋਇਆ। ਦੱਸ ਦਈਏ ਕਿ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਸੀਵਰੇਜ ਦੇ ਵਿੱਚ ਕੂੜੇ ਦੇ ਨਾਲ ਭਰੇ ਹੋਏ ਥੈਲੇ ਫਸਾ ਦਿੱਤੇ ਗਏ ਸਨ, ਜਿਸ ਕਾਰਨ ਕਿ ਤਿੰਨ ਚਾਰ ਦਿਨਾਂ ਤੋਂ ਸਫਾਈ ਮਜ਼ਦੂਰਾਂ ਦੇ ਵੱਲੋਂ ਇਸ ਸੀਵਰੇਜ ਦੀ ਸਫਾਈ ਕੀਤੀ ਜਾ ਰਹੀ ਹੈ, ਪਰ ਹੁਣ ਤੱਕ ਵੀ ਸੀਵਰੇਜ ਚਾਲੂ ਨਹੀਂ ਹੋ ਸਕਿਆ। ਉੱਥੇ ਹੀ ਸੀਵਰੇਜ ਬੰਦ ਹੋਣ ਦੇ ਕਾਰਨ ਸਮਾਣਾ ਦੇ ਵੱਖ-ਵੱਖ ਮੁਹੱਲਿਆਂ ਦੇ ਲੋਕ ਇਸ ਗੰਦਗੀ ਤੋਂ ਪਰੇਸ਼ਾਨ ਹੋ ਰਹੇ ਨੇ। ਇਸ ਮੌਕੇ ਤੇ ਮੁਹੱਲਾ ਨਿਵਾਸੀ ਬਲਵਿੰਦਰ ਕੌਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਇਸ ਗੰਦੀ ਬਦਬੂ ਦੇ ਕਾਰਨ ਉਹਨਾਂ ਦਾ ਇਲਾਕੇ ਦੇ ਵਿੱਚ ਰਹਿਣਾ ਵੀ ਮੁਸ਼ਕਿਲ ਹੋ ਰਿਹਾ। ਉੱਥੇ ਹੀ ਇਸ ਗੰਦਗੀ ਦੇ ਕਾਰਨ ਇਲਾਕੇ ਦੇ ਲੋਕ ਬਿਮਾਰ ਹੋ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਉਹਨਾਂ ਦੇ ਘਰ ਦੇ ਬਾਹਰ ਖੜੇ ਪਾਣੀ ਦੇ ਕਾਰਨ ਉਹਨਾਂ ਦਾ ਪੈਰ ਫਿਸਲ ਗਿਆ ਸੀ, ਜਿਸ ਕਾਰਨ ਉਹਨਾਂ ਦੀ ਲੱਤ ਫ੍ਰੈਕਚਰ ਹੋ ਗਈ ਹੈ ਅਤੇ ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਣਾ ਚਾਹੀਦਾ ਹੈ।
ਬਲਵਿੰਦਰ ਕੌਰ, ਜਿਹੜੇ ਇੱਥੇ ਤੁਹਾਡੇ ਮਲਕਾਨਾ ਪੱਤੀ 'ਚ ਆਹ ਸੀਵਰੇਜ ਗੰਦ ਪੈ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਾਨੂੰ ਤਾਂ ਇੱਥੇ ਰਹਿਣਾ ਦੁੱਭਰ ਹੈ। ਸਾਡਾ ਕੋਈ ਹੱਲ ਕੀਤਾ ਜਾਏ। ਪਾਣੀ ਹਫਤਾ ਹੋ ਗਿਆ, ਮੀਂਹ ਪਿਆ ਸੀ, ਉਹਦੇ ਨਾਲ ਸੀਵਰੇਜ ਬੰਦ ਹੋ ਗਏ ਨੇ। ਪਾਣੀ ਸਾਰਾ ਨਿਕਲ ਕੇ ਸਾਡੇ ਘਰਾਂ ਦੇ ਅੰਦਰ ਤੱਕ ਵੜਨ ਨੂੰ ਤਿਆਰ ਆ, ਉੱਥੋਂ ਤੱਕ ਪਾਣੀ ਬਾ- ਖੜਾ ਹੁੰਦਾ ਸਰ। ਸਾਡਾ ਕੋਈ ਹੱਲ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਗਏ ਵੀ ਐ ਇੰਨੀ ਵਾਰੀ ਵੀ ਸਾਡੀ ਕੋਈ ਸੁਣਵਾਈ ਹੋ ਜੇ, ਪਾਣੀ ਕੱਢਿਆ ਜਾਏ, ਕੋਈ ਸਾਡਾ ਹੱਲ ਨਹੀਂ।
ਇਹ ਪਾਣੀ ਕਰਕੇ ਤੁਹਾਡੇ ਹਸਬੈਂਡ ਗਿਰ ਗਏ ਸੀ?
ਹਾਂਜੀ, ਗਿਰ ਗਏ ਸੀ। ਹਾਂ, ਉਹ ਵੀ ਗਿਰ ਗਏ ਸੀ। ਪਰ ਸਾਡੇ ਸਾਡੇ ਬੱਚੇ ਵੀ ਘਰ ਬੈਠੇ ਆ, ਕਿਉਂਕਿ ਸਾਡੇ ਇੱਥੇ ਘਰਾਂ ਦੇ ਅੱਗੇ ਸਵੇਰੇ ਸ਼ਾਮ ਪਾਣੀ ਹੁੰਦਾ, ਬੱਚੇ ਲੰਘਣ ਕਿੱਥੋਂ, ਸਕੂਲ ਕਿੱਥੋਂ ਜਾਣ?
ਹੈ ਸੀਵਰੇਜ ਤੇ ਗੰਦਾ ਪਾਣੀ?
ਹਾਂਜੀ, ਸੀਵਰੇਜ ਦਾ ਗੰਦਾ ਪਾਣੀ ਹੈ, ਠੱਪ ਹੋਏ ਪਏ ਨੇ, ਸਾਫ਼ ਨਹੀਂ ਕੀਤਾ ਜਾ ਰਿਹਾ, ਕੁਝ ਨਹੀਂ ਕੀਤਾ ਜਾ ਰਿਹਾ। ਸਾਡੀ ਕੋਈ ਸੁਣਵਾਈ ਨਹੀਂ ਸਰ।
ਵੱਖ-ਵੱਖ ਥਾਂ ਸੀਵਰੇਜ ਜਾਮ ਹੋ ਰਹੇ, ਲੋਕ ਪਰੇਸ਼ਾਨ ਹੈ। ਮਲਕਾਨਾ ਪੱਤੀ ਲੋਕਾਂ ਦਾ ਬਹੁਤ ਬੁਰਾ ਹਾਲ, ਉੱਥੇ ਸਮੈਲ ਆ ਰਹੀ ਹੈ ਸੀਵਰੇਜ ਪਾਣੀ ਨਾਲ, ਕੀ ਕਹਿਣਾ ਚਾਹੁੰਦੇ?
ਦੇਖੋ, ਇੱਕ ਵਾਰਡ ਦਾ ਐਮਸੀ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਬਣਦੀ ਹੈ, ਸਾਰੇ ਸ਼ਹਿਰ ਦਾ ਵੀ ਆਪਾਂ ਨੇ ਖਿਆਲ ਰੱਖਣਾ ਹੈ। ਮਲਕਾਣਾ ਪੱਤੀ ਵਿੱਚ ਪਿਛਲੀ ਦਿਨੀ ਬਹੁਤ ਕਿਸੇ ਨੇ ਇੱਕ ਮੰਦਭਾਗਾ ਕੰਮ ਕੀਤਾ ਹੈ। ਕਿਸੇ ਨੇ ਕੋਈ ਦੇ ਗੱਟੇ ਨੇ ਰੂੰ ਦੇ ਜਾਂ ਕਿਸੇ ਕਬਾੜ ਦੇ ਗੱਟੇ ਇੱਕ ਸੀਵਰੇਜ ਦੇ ਵਿੱਚ, ਜਿਹੜਾ ਕਿ ਬੱਤੀ ਫੁੱਟ ਪੈਂਤੀ ਫੁੱਟ ਡੂੰਘਾ ਖੱਡਾ ਉਹ, ਉਹਦੇ ਵਿੱਚ ਅੱਠ ਤੋਂ ਦਸ ਬੋਰੇ ਕਬਾੜ ਦੇ ਗੇਰ ਤੇ। ਹੁਣ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ, ਇਹਨਾਂ ਦੀ ਨੱਥ ਪਾਉਣੀ ਚਾਹੀਦੀ ਹੈ। ਤੇ ਸਾਰੇ ਸ਼ਹਿਰ ਦਾ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈ। ਇਕੱਲੇ ਮੇਰੇ ਵਾਰਡ ਦੇ ਵਿੱਚ ਵੀ ਇਹਨਾਂ ਨਾਲ ਪਾਣੀ ਹੌਦੀਆਂ ਭਰੀਆਂ ਖੜੀਆਂ ਨੇ, ਪਾਣੀ ਬੈਕ ਮਾਰ ਰਿਹਾ। ਜਦੋਂ ਪਾਣੀ ਅੱਗੇ ਡਾਫ ਲੱਗੀ, ਉਹਦੇ ਵਿੱਚ ਗੰਦ ਸਿੱਟਦਾ, ਉਹਦੇ ਵਿੱਚ ਅ, ਆਪਣਾ ਲੀਰਾਂ ਰੱਸੇ ਵਗੈਰਾ ਨੇ, ਉਹ ਠੋਕ ਕੇ ਦਸ ਬਾਰਾਂ ਗੱਟੇ ਡਿੱਲੇ ਨੇ। ਪਹਿਲੀ ਗੱਲ ਤਾਂ ਜਿਹੜੇ ਵੀ ਕਿੱਥੋਂ ਜਿਹੜੇ ਜਗ੍ਹਾ ਤੋਂ ਚੱਕ ਕੇ ਲਿਆਂਦੇ ਨੇ, ਜਿਹੜੇ ਬੰਦੇ ਨੇ ਉਹ ਥੈਲੇ ਗੇਰੇ ਨੇ, ਉਹਨਾਂ ਤੇ ਕਾਨੂੰਨੀ ਤੇ ਸਖਤਵਾਈ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੋ ਚਾਰ ਬੰਦਿਆਂ ਸ਼ਰਾਰਤੀ ਬੰਦਿਆਂ ਕਰਕੇ ਸਾਰਾ ਸਮਾਣਾ ਦੁਖੀ ਹੈ। ਸਾਰੇ ਸਮਾਜ ਦੇ ਵਿੱਚ ਅ, ਬਦਬੂ ਫੈਲ ਰਹੀ ਹੈ, ਸੀਵਰੇਜ ਦਾ ਪਾਣੀ ਬੈਕ ਮਾਰ ਰਿਹਾ ਹੈ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਤੇ ਸਾਡੇ ਕਮੇਟੀ ਈਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਬੇਨਤੀ ਕਰਦਾ, ਜਿਹੜੇ ਅਜੇ ਸ਼ਰਾਰਤੀ ਅਨਸਰ ਨੇ ਉਹਨਾਂ ਨੱਥ ਪਾਈ ਜਾਵੇ। ਇਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਤੇ ਉਹਨਾਂ ਦੇ ਪਰਚਾ ਵੀ ਹੋਣਾ ਚਾਹੀਦਾ ਤੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਸਾਰੇ ਸ਼ਹਿਰ ਨੂੰ ਬਦਬੂ ਫੈਲ ਬਿਮਾਰੀ ਫੈਲ ਸਕਦੀ ਹੈ ਤੋਂ ਬੱਚੇ ਨੇ ਛੋਟੇ, ਹੁਣ ਛੋਟੇ ਸਕੂਲ ਲੱਗਣ ਲੱਗੇ ਨੇ, ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਸਾਡੇ ਈਓ ਸਾਹਿਬ ਨੂੰ ਵੀ ਇਸੇ ਸ਼ਰਾਰਤੀ ਅਨਸਰਾਂ ਦੇ ਉੱਪਰ ਕਾਰਵਾਈ ਕਰਨ, ਇਨਕੁਆਇਰੀ ਕਰ, ਜਿਹੜਾ ਬੰਦਾ ਹੈ ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਹਰਕਤ ਨਾ ਕਰੇ। ਸੀਵਰੇਜ ਦਾ ਇੰਨਾ ਬੁਰਾ ਹਾਲ ਹੈ ਸਾਰੇ ਸਮਾਨ ਦੇ ਵਿੱਚ, ਜੇ ਸੀਵਰੇਜ ਅੱਗੇ ਡਾਫ ਬੰਦ ਹੋ ਗਿਆ ਤਾਂ ਅੱਗੇ ਕੀ ਕਰਨਗੇ? ਲੋਕਾਂ ਦੀ ਕੰਪਲੇਂਟ ਆ ਰਹੀ ਨੇ ਵੀ ਸੀਵਰੇਜ ਸਾਫ਼ ਕਰਾਓ। ਜਦੋਂ ਅੱਗੇ ਬੰਦ ਹੋ ਗਿਆ ਕਿਵੇਂ ਸਾਫ਼ ਹੋ? ਚਾਰ ਪੰਜ ਦਿਨ ਹੋ ਗਏ ਸਫਾਈ ਕਰਦੇ ਨੂੰ। ਮੈਂ ਸੀਵਰੇਜ ਜਿਹੜੇ ਮੁਲਾਜ਼ਮ ਨੇ ਸੀਵਰੇਜ ਸਾਫ਼ ਕਰਨ ਲਈ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਸਖਤ ਮਿਹਨਤ ਕਰਦਿਆਂ ਨੂੰ, ਹਾਲੇ ਤੱਕ ਉਹ ਸੀਵਰੇਜ ਸਾਫ਼ ਨਹੀਂ ਹੋ ਸਕਿਆ। ਮਾਮੂਲੀ ਪੰਜ ਸੱਤ ਫੁੱਟ ਥੱਲੇ ਗਿਆ ਉਹ, ਪੂਰੇ ਮਿਹਨਤ ਕਰ ਰਹੇ ਨੇ ਉਹ। ਹੋ ਸਕਦਾ ਹੈ ਕਈ ਵਾਰ ਨਹੀਂ ਨਿਕਲਣਾ, ਹੋ ਸਕਦਾ ਸਾਨੂੰ ਬੱਤੀ ਪੈਂਤੀ ਫੁੱਟ ਡੂੰਘਾ ਹਾਲ ਬਣਾਉਣਾ ਪਵੇ, ਇੰਨਾ ਬੁਰਾ ਹਾਲ ਕਰ ਰੱਖਿਆ। ਇੱਕ ਵਾਰ ਫੇਰ ਮੈਂ ਬੇਨਤੀ ਕਰਦਾ ਵੀ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਦੇ ਐਕਸ਼ਨ ਬਣਦਾ ਉਹ ਕਾਰਵਾਈ ਕਰੀ ਜਾਵੇ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।